ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲਬਾਤ ਕਰਾਂਗੇ, ਹਰ ਮਸ਼ੀਨਰੀ ਦੀ ਜਾਣਕਾਰੀ ਤੁਹਾਨੂੰ ਵਧੀਆ ਤਰੀਕੇ ਨਾਲ ਮਿਲ ਜੂਗੀ। ਤਾਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਹੈ। ਨੰਬਰ ਹੈ 7719445360। ਜੇ ਕਿਸੇ ਨੇ ਬਈ ਐਡ ਕਰਵਾਉਣੀ ਹੈ ਕਿਸੇ ਵੀ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਉਹ ਤੋਂ ਬਾਅਦ ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦੇਵਾਂਗੇ। ਹੁਣ ਆਪਾਂ ਗੱਲ ਕਰਾਂਗੇ ਗੱਡੀਆਂ ਦੀ ਜੀ। ਆਪਣੇ ਕੋਲੇ ਪਹਿਲੀ ਗੱਡੀ ਬਈ ਜਿਹੜੀ ਪਹੁੰਚੀ ਹੈ, ਫੋਰਚੂਨਰ ਮਾਲਕ ਨੇ ਭੇਜੀ ਆਪਣੇ ਕੋਲੇ। ਲਗਜ਼ਰੀ ਗੱਡੀ ਹੈ ਜੀ, ਵੱਡੀ ਗੱਡੀ ਹੈ ਫੋਰਚੂਨਰ, 2012 ਮਾਡਲ ਆਪਣੇ ਕੋਲੇ ਪਹੁੰਚੀ ਹੈ। ਸੈਕਿੰਡ ਨਾਮ ਹੈ ਜੀ, ਦੂਜੇ ਹੱਥ ਗੱਡੀ ਚੱਲ ਰਹੀ ਹੈ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਿਲਕੁਲ ਨਵੀਂ ਮਿਲੂਗੀ। ਟੌਪ ਮਾਡਲ ਗੱਡੀ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। 2012 ਮਾਡਲ ਹੈ, ਨਿਹਾਲ ਸਿੰਘ ਵਾਲਾ ਮਾਲਕ ਦਾ ਏਰੀਆ। ਜਾ ਕੇ ਕਿਸੇ ਨੇ ਦੇਖਣੀ ਹੈ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ। ਕਾਫੀ ਕਮੈਂਟ ਆਏ ਸੀਗੇ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਲੈ ਕੇ ਪਹੁੰਚਿਆ ਆਹ ਗੱਡੀ। ਬਾਕੀ ਨਵੇਂ ਟਾਇਰਾਂ 'ਚ ਨਵੀਂ ਗੱਡੀ ਆ, ਸ਼ੌਂਕ ਨਾਲ ਰੱਖੀ ਹੋਈ ਆ। ਤੇ ਮਾਲਕ ਦਾ ਜਿਹੜਾ ਨੰਬਰ ਹੈ 9464407064, ਮਾਲਕ ਬਾਈ ਦਾ ਨੰਬਰ ਹੈ। ਕਿਸੇ ਨੇ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਕਰ ਸਕਦੇ ਹੋ। ਨੰਬਰ 2 ਤੇ ਆਪਣੇ ਕੋਲੇ ਹੋਂਡਾ ਦੀ ਸਿਟੀ ਗੱਡੀ ਪਹੁੰਚੀ ਹੈ ਜੀ। 2014 ਮਾਡਲ ਗੱਡੀ ਹੈ ਬਾਈ, ਫਸਟ ਓਨਰ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ। 4,20,000 ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਗੱਡੀ ਦੀ ਤੇ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ। ਗੱਡੀ ਪਹੁੰਚੀ ਆਪਣੇ ਕੋਲੇ ਸੁਨਾਮ ਏਰੀਆ 'ਚੋਂ। ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਕਿਸੇ ਨੂੰ ਵੀ ਪਸੰਦ ਆਈ ਹੈ, ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰਾਂ 'ਚ ਹੈ, 14 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਰੰਗ ਤੁਹਾਡੇ ਸਾਹਮਣੇ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ seat cover, matting, music system, AC heater ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਇੱਕ ਨੰਬਰ ਗੱਡੀ ਆ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ 8847250539। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਗੱਡੀ ਬਾਰੇ ਤਾਂ ਮਾਲਕ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਤੇ ਨੰਬਰ 3 ਤੇ ਹੋਂਡਾ ਦੀ WRV petrol version ਵੱਡੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ 2018 ਹੈ, ਸੈਕਿੰਡ ਓਨਰ ਗੱਡੀ ਹੈ, ਦੂਜੇ ਨਾਮ ਹੈ, ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਵਧੀਆ ਕੰਪਨੀ ਵੱਲੋਂ ਫਿਟਡ ਹੈ।
ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਰੰਗ ਸਾਰਾ ਗੱਡੀ ਦਾ ਜੈਨੂਅਨ ਹੈ। ਕੋਈ ਕਿਸੇ ਪਾਸੋਂ ਨਾ ਤਾਂ ਆਪਾਂ ਨੂੰ ਝਰੀਟ, ਨਾ ਕੋਈ ਡੈਂਟ, ਨਾ ਕੋਈ ਲੱਗੀ ਹੋਈ, ਕੁਛ ਨਹੀਂ ਮਿਲਣਾ। ਜਾ ਕੇ ਕਿਸੇ ਨੇ ਦੇਖਣੀ ਹੋ ਬਈ, 6,25,000 ਰੁਪਇਆ ਡਿਮਾਂਡ ਰੱਖੀ ਹੈ। ਬਾਕੀ ਕਹਿੰਦੇ ਸੀਗੇ ਜਦੋਂ ਦੇਖਣ ਆਉਂਗੇ ਉਹ ਤੋਂ ਬਾਅਦ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ ਬਹਿ ਕੇ। ਤੁਸੀਂ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਇੰਜਣ ਗੇਅਰ ਦੇਖਣਾ ਹੋਵੇ ਤਾਂ ਮੋਗੇ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਬਾਕੀ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਇਹਨਾਂ ਨੇ ਫੋਟੋਆਂ ਆਪਣੇ ਕੋਲੇ ਵਧੀਆ ਖਿੱਚ ਕੇ ਭੇਜੀਆਂ ਅੰਦਰ ਬਾਹਰੋਂ ਤੇ ਚਾਰੇ ਪਾਸਿਓਂ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਜੀ। ਤੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖੋ, ਰੇਟ ਹੋ ਜਾਊਗਾ। ਤੇ ਮਾਲਕ ਦਾ ਜਿਹੜਾ ਨੰਬਰ ਹੈ ਉਹ ਤੁਹਾਨੂੰ ਮੈਂ ਸਕਰੀਨ ਤੇ ਦੇ ਦਿੱਤਾ ਜੀ। ਮਾਲਕ ਦਾ ਨੰਬਰ ਹੈ 95921 ਤੇ 69695। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਸੈਂਟਰੋ ਗੱਡੀ ਪਹੁੰਚੀ ਹੈ, 2002 ਮਾਡਲ ਹੈ ਤੇ 2027 ਤੱਕ ਇਹਦੀ ਪਾਸਿੰਗ ਮਾਲਕ ਵੱਲੋਂ ਰੀਨਿਊ ਹੋਈ ਹੈ ਜੀ। ਤੇ ਮਾਛੀਵਾੜਾ ਸਾਹਿਬ ਮਾਲਕ ਦਾ ਏਰੀਆ, 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਖੜੀ ਹੈ ਮਾਛੀਵਾੜਾ ਸਾਹਿਬ ਤੇ ਗੱਡੀ ਦਾ ਰੰਗ ਦੇਖ ਲਓ ਤੁਸੀਂ, ਗੱਡੀ ਦੇਖ ਲਓ। ਮਾਲਕ ਨੇ ਕਿਹਾ ਵੀ ਇੰਜਣ ਗੇਅਰ 'ਚ ਕੋਈ ਕਮੀ ਨਹੀਂ ਹੈਗੀ, ਇੰਜਣ ਗੇਅਰ ਵੱਲੋਂ ਫੁੱਲ ਗਾਰੰਟੀ ਹੈ ਜੀ। ਬਾਕੀ ਬਾਡੀ ਲਾਈਨ ਵੀ ਦੇਖ ਲਓ, ਵਧੀਆ ਪਈ ਆ, ਮਾੜੇ ਮੋਟੇ ਸਕ੍ਰੈਚ, ਮਾੜਾ ਮੋਟਾ ਰੰਗ ਵੀ ਆਪਾਂ ਨੂੰ ਖਰਾਬ ਮਿਲੂਗਾ ਤੇ ਬਾਕੀ ਗੱਡੀ ਚਲਾਉਣ 'ਚ ਕੋਈ ਨੁਕਸ ਨਹੀਂ। ਤੇ ਅੱਗੇ ਦੇਖ ਲਓ ਤੁਸੀਂ, ਬੋਰਨਟ ਤੇ ਮਾੜਾ ਮੋਟਾ ਮਤਲਬ ਕਿ ਹੈਗਾ ਰੰਗ ਤੇ ਬਾਕੀ ਜ਼ਿਆਦਾ ਨਹੀਂ ਹੈਗੀ, ਮਾੜੀ ਮੋਟੀ ਟੱਚਿੰਗ ਜੀ ਭਾਲਦੀ ਹੈ। ਤੇ ਕਿਸੇ ਨੇ ਬੇਸ ਇੱਦਾਂ ਹੀ ਚਲਾਉਣੀ ਹੋਵੇ ਤਾਂ ਕੋਈ ਮਾੜੀ ਨਹੀਂ ਹੈਗੀ, ਕਿਉਂਕਿ 27 ਤੱਕ ਪਾਸਿੰਗ ਪਈ ਆ, ਰੇਟ ਹੋ ਜਾਊਗਾ। ਤੇ ਮਾਲਕ ਦਾ ਨੰਬਰ 9872810485। ਮਾਲਕ ਵੱਲੋਂ ਜਿਹੜਾ ਕੁਛ ਆਪਾਂ ਨੂੰ ਆਪਣੇ ਜਾਣਕਾਰੀ ਮਿਲੀ ਹੈ ਗੱਡੀ ਦੀ, ਤੁਹਾਨੂੰ ਮੈਂ ਦੱਸਤੀ ਜੀ। ਤੇ ਮੇਰੇ ਵੱਲੋਂ ਮੈਂ ਕੁਛ ਨਹੀਂ ਦੱਸਦਾ ਜੀ, ਜਿਹੜੀ ਜਾਣਕਾਰੀ ਪਹੁੰਚਦੀ ਹੈ ਤੇ ਗੱਡੀ ਦੀ ਕੰਡੀਸ਼ਨ ਸਾਰਾ ਕੁਛ ਆਪਾਂ ਮਾਲਕ ਵੱਲੋਂ ਦੱਸਿਆ ਹੋਇਆ ਤੁਹਾਨੂੰ ਦੱਸਦੇ ਹਾਂ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਮਸ਼ੀਨਰੀਆਂ ਤੁਹਾਨੂੰ ਮਿਲਣਗੀਆਂ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਤੁਸੀਂ WhatsApp number note ਲਾਜ਼ਮੀ ਕਰ ਲਿਓ, ਲਿਖ ਲਿਆ ਕਰੋ ਚਾਹੇ ਸੇਵ ਕਰ ਲਿਆ ਕਰੋ, 77194 45360। ਜੇ ਬਈ ਕਿਸੇ ਕੋਲ ਕਿਸੇ ਵੀ ਏਰੀਏ 'ਚ ਕੋਈ ਗੱਡੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਭੇਜੋ ਆਪਣੇ ਕੋਲੇ। ਬਾਕੀ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ, ਤਾਂ ਨੀਚੇ ਇੱਕ ਤੁਹਾਨੂੰ ਇੱਕ ਨੀਚੇ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ ਸਬਸਕ੍ਰਾਈਬ ਵਾਲੇ ਬਟਨ ਤੇ। ਤੇ ਵਧੀਆ ਲੱਗੀ ਹੋਵੇ ਵੀਡੀਓ ਤਾਂ ਲਾਈਕ ਵੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ।
ਤੇ ਹੁਣ ਆਪਾਂ innova ਗੱਡੀ ਦੀ ਗੱਲ ਕਰਾਂਗੇ ਬਈ। 2010 ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਆ innova, ਤੇ 2029 ਤੱਕ ਇਹਦੀ ਪਾਸਿੰਗ ਆਪਾਂ ਨੂੰ ਰੀਨਿਊ ਮਿਲੂਗੀ। ਤੇ ਗੱਡੀ ਦੀ ਡਿਮਾਂਡ 1,90,000 ਰੁਪਈਆ ਮਾਲਕ ਵੱਲੋਂ ਪਹੁੰਚੀ ਹੈ। ਮਲੇਰਕੋਟਲਾ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ। ਜਾ ਕੇ ਕਿਸੇ ਨੇ ਦੇਖਣੀ ਆ, ਕਿਸੇ ਨੇ ਚਲਾ ਕੇ ਦੇਖਣੀ ਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਕੀ ਰੇਟ ਉੱਪਰ ਨੀਚੇ ਹੋ ਜਾਊਗਾ। ਤੇ ਨਵੇਂ ਟਾਇਰਾਂ 'ਚ ਮਲੇਰਕੋਟਲੇ ਖੜੀ ਆ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ, ਗੱਡੀ ਦੀਆਂ ਫੋਟੋਆਂ ਤੁਸੀਂ ਦੇਖ ਲਈਆਂ। ਕਿਸੇ ਨੇ ਜਾ ਕੇ ਗੱਡੀ ਦੇਖਣੀ ਹੋਵੇ, ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਤੁਸੀਂ ਆਪੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ 8847366238, ਮਾਲਕ ਨਾਲ ਗੱਲ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਐਂਡੀਕਾ ਗੱਡੀ ਲੈ ਕੇ ਪਹੁੰਚੇ ਹਾਂ। 2013 ਮਾਡਲ ਗੱਡੀ ਹੈ ਜੀ, 180 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਗੁਰਦਾਸਪੁਰ ਮਾਲਕ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਬਹੁਤ ਵਧੀਆ ਗੱਡੀ ਹੈ। ਚਲਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਤੇ ਨੁਕਸ ਕੋਈ ਨਹੀਂ ਮਿਲਣਾ ਆਪਾਂ ਨੂੰ। ਚਲਾ ਕੇ ਤੇ ਦੇਖ ਕੇ ਤੇ ਪੂਰੀ ਗੱਲਬਾਤ ਕਰਕੇ ਤੇ ਉਹ ਤੋਂ ਬਾਅਦ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਤੇ ਵਧੀਆ ਗੱਡੀ ਆ, ਸੋਹਣੀ ਸਾਫ ਸੁਥਰੀ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ, ਗੁਰਦਾਸਪੁਰ ਤੋਂ ਪਹੁੰਚੀ ਹੈ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਤੇ ਇੱਕ ਆਲਟੋ ਗੱਡੀ ਦੇਖੋ ਤੁਸੀਂ, LXI 5 model ਹੈ, 60,000 ਰੁਪਏ ਸਿਰਫ ਡਿਮਾਂਡ ਹੈ ਇਹਦੀ। ਬਰਨਾਲੇ ਖੜੀ ਹੈ, 80 ਤੋਂ 85 ਪੈਸੇ ਟਾਇਰ ਨੇ ਗੱਡੀ ਦੇ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਸੀ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਵਧੀਆ ਲੱਗੀ ਵੀਡੀਓ ਤਾਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਦੀ, ਕਿਸੇ ਵੀ ਗੱਡੀ ਦੀ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਉੱਪਰ ਹਮੇਸ਼ਾ ਬਾਰ-ਬਾਰ ਆਪਣਾ ਨੰਬਰ ਚੱਲਦਾ ਹੀ ਰਹਿੰਦਾ ਗਾ।